ਕਰਨਾ ਚਾਹੁੰਦਾ ਸਾਰੇ ਵੀਰਾਂ ਨੂੰ, ਆ ਜਿਹੜੇ ਭਾਈ ਸਾਹਿਬ ਸਾਡੇ ਇੱਥੇ ਬੈਠੇ ਨੇ, ਆ ਅਸੀਂ ਅੱਜ ਰਿਆੜ ਪਿੰਡ ਅਜਨਾਲੇ ਕੋਲ ਆਏ ਹੋਏ ਆ, ਠੀਕ ਆ। ਇੱਥੇ ਨਾਮਧਾਰੀ ਜਿਹੜੀ ਆ ਡੇਅਰੀ ਆ, ਉਹਦੇ ਕੋਲ ਇਹ ਕੈਂਪ ਲੱਗਾ ਹੋਇਆ। ਤੇ ਮੇਰੇ ਸਾਰੇ ਵੀਰਾਂ ਨੂੰ ਬੇਨਤੀ ਹੈ, ਜਿਹੜਾ ਵੀ ਇੱਥੇ ਜਾਂ ਕੋਈ ਚਾਰਾ ਜਾਂ ਕਿਸੇ ਵੀ ਤਰ੍ਹਾਂ ਦਾ ਸਮਾਨ ਲੈ ਕੇ ਆਉਂਦਾ, ਅੱਜ ਅਸੀਂ ਹਾਲਾਤ ਆਪ ਆ ਕੇ ਦੇਖੇ ਨੇ ਤੇ ਇੱਥੇ ਇਹ ਹਾਲਾਤ ਨੇ ਕਿ ਜਿੱਥੋਂ ਤੱਕ ਤੁਸੀਂ ਕੈਂਪ ਨਾਲ ਕਨੈਕਟ ਨਹੀਂ ਹੋਵੋਗੇ ਤਾਂ ਲੁੱਟੇ ਜਾਓਗੇ। ਮੇਰੀ ਬੇਨਤੀ ਆ, ਕਿਸੇ ਵੀ ਕੈਂਪ ਨਾਲ ਤੁਸੀਂ ਕਨੈਕਟ ਹੋ ਕੇ ਉੱਥੇ ਆ ਕੇ ਆਪਣਾ ਜਿਹੜਾ ਰਾਸ਼ਨ ਪਹੁੰਚਾਓ ਤਾਂ ਕਿ ਲੋੜਵੰਦ ਪਰਿਵਾਰਾਂ ਨੂੰ ਪਹੁੰਚੇ। ਅੱਜ ਅਸੀਂ ਲੋੜਵੰਦ ਪਰਿਵਾਰਾਂ ਦਾ ਗਏ ਆ, ਜੇ ਅਸੀਂ ਇੱਦਾਂ ਆਏ ਹੁੰਦੇ ਅਸੀਂ ਵੀ ਲੁੱਟੇ ਜਾਣਾ ਸੀ। ਪਤਾ ਨਹੀਂ ਇੱਥੇ ਬਹੁਤ ਸਿਸਟਮ ਹੋ ਰਿਹਾ, ਇਹ ਨਹੀਂ ਆ ਪੰਜਾਬੀਆਂ ਨੂੰ ਬਦਨਾਮ ਕਰਨ ਦੇ ਲਈ। ਇੱਥੇ ਪਤਾ ਨਹੀਂ ਕੋਈ ਅਨਸਰ ਰਾਤ ਨੂੰ ਗੱਡੀਆਂ ਘੇਰ ਘੇਰ ਕੇ ਰਾਸ਼ਨ ਲੁੱਟਦੇ ਨੇ। ਤੇ ਇਸ ਕਰਕੇ ਬੇਨਤੀ ਹੈ ਸਾਰੇ ਵੀਰਾਂ ਨੂੰ ਕਿ ਕੈਂਪ ਤੱਕ ਪਹੁੰਚਿਆ ਜਾਵੇ। ਇਹ ਆਪਣਾ ਕੈਂਪ, ਇਹਨਾਂ ਦਾ ਨੰਬਰ ਵੀ ਵੀਰ ਇੱਥੇ ਆ ਵਲਟੋਹਾ ਜੀ ਨੇ, ਆ ਭਾਈ ਸਾਹਿਬ ਸਾਡੇ ਵੀਰ ਨੇ, ਸਾਰੇ ਸੇਵਾਦਾਰ ਨੇ ਜਿੰਨੇ ਵੀ ਆ, ਸਾਰੇ ਅਸੀਂ ਸੇਵਾਦਾਰ ਆ ਪੰਜਾਬ ਦੇ ਵਾਰਿਸ ਆ। ਤੇ ਮੇਰੀ ਬੇਨਤੀ ਆ ਕਿ ਅਸਲ ਚੀਜ਼ ਅਸਲ ਜਗ੍ਹਾ ਪਹੁੰਚਣੀ ਚਾਹੀਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਠੀਕ ਹੈ ਬਾਬਾ ਜੀ।
ਫੋਟੋ ਖਿੱਚਣੀ ਪਹਿਲਾਂ, ਵੀਡੀਓ ਬਣਾ ਤੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਡਾ ਆਪਣਾ ਕੈਂਪ ਰਿਆੜ ਨਾਮਧਾਰੀ ਡੇਅਰੀ ਦੇ ਉੱਪਰ ਲੁਧਿਆਣੇ ਤੋਂ ਪੰਜਾਬ ਸਿੰਘ ਜਿਹਨੇ ਕਿ ਸੇਵਾ ਕੀਤੀ ਹੈ। ਸੋ ਮਹਾਰਾਜ ਕਿਰਪਾ ਕਰੇ, ਇਹਨਾਂ ਦੀ ਕਿਰਤ ਕਮਾਈਆਂ ਦੀ ਬਰਕਤਾਂ ਪਾਵੇ, ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ। ਇਸੇ ਤਰ੍ਹਾਂ ਹੀ ਆਪਣੇ ਪੰਜਾਬ ਦੇ ਦੇ ਨਾਲ ਪਿਆਰ ਕਰਦੇ ਰਹਿਣ, ਪੰਜਾਬ ਦੀ ਬਿਹਤਰੀ ਲਈ, ਪੰਜਾਬ ਦੇ ਭਰਾਵਾਂ ਲਈ ਇਸੇ ਤਰ੍ਹਾਂ ਸੇਵਾਵਾਂ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।